ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਮੰਡੀ ਲੱਗੀ ਹੋਈ ਹੈ, ਕਾਫੀ ਰਸ਼ ਆ ਮੰਡੀ 'ਚ। ਤੁਸੀਂ ਸਾਡੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਕਮੈਂਟ ਕਰਦੇ ਰਿਹਾ ਕਰੋ, ਤੁਹਾਡੇ ਕਮੈਂਟਾਂ ਤੇ ਵੀਡੀਓ ਬਣਨੀ ਆ। ਚਲੋ ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ ਜੀ। ਪਹਿਲਾ ਮਹਿੰਦਰਾ 475, JK ਦੇ ਟਾਇਰ ਆ 12 4 28 ਦੇ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਸਰਪੰਚ। ਇਹ ਆਪਾਂ ਤੁਹਾਨੂੰ ਇਹਦਾ ਮਾਡਲ ਵੀ ਦੱਸਦੇ ਹਾਂ, 2005 ਆ, 2,40,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ 6055, ਇਹ 2014 ਮਾਡਲ ਆ ਜੀ, 4,50,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਬੰਨ ਲਓ ਵੀ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ। 16 9 28 ਦੇ ਬੈਕ ਸਾਈਡ ਦੇ ਇਸਦੇ ਟਾਇਰ ਨੇ ਜੀ। ਉਸ ਦੇ ਨਾਲ ਆ ਗਿਆ ਜੀ ਅਰਜਨ ਨੋਵੋ 605। ਇਹ ਤੁਹਾਡੇ ਨਾਲ ਮਾਡਲ ਸ਼ੇਅਰ ਕਰਦੇ ਹਾਂ, 2017 ਮਾਡਲ ਆ, 5,80,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਆ ਜੋ ਸਾਫ ਸੁਥਰੀ ਹੈ। ਬੈਕ ਸਾਈਡ ਦੇ ਟਾਇਰ ਆਪਾਂ ਕੰਪਨੀ ਤੁਹਾਨੂੰ ਜ਼ਰੂਰ ਦੱਸਾਂਗੇ। JK ਦੇ ਟਾਇਰ ਨੇ ਬੈਕ ਸਾਈਡ ਦੇ, 16 9 28 ਦਾ ਸਾਈਜ਼ ਹੈ ਜੀ। ਬਹੁਤ ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ। ਉਸ ਦੇ ਨਾਲ ਆ ਗਿਆ ਜੀ ਅਰਜਨ 605, 2013 ਮਾਡਲ ਆ ਜੀ, 4,35,000 ਰੁਪਈਆ ਡਿਮਾਂਡ ਹੈ ਇਸ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਹੈ ਜੀ ਤੇ ਰੰਗ ਮੰਨ ਲਓ ਵੀ ਟਰੈਕਟਰ ਓਕੇ ਆ। ਗੁੱਡੀਅਰ ਦੇ ਬੈਕ ਸਾਈਡ ਦੇ ਟਾਇਰ ਆ, ਸਾਈਜ਼ ਜਿਹੜਾ 16 9 28 ਹੈ ਜੀ। ਉਸ ਦੇ ਨਾਲ ਆ ਗਿਆ ਫੋਰਡ 3620, ਇਹ ਮਾਡਲ ਹੈ ਜੀ ਟਰੈਕਟਰ 95, 2,35,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਨਵੇਂ ਨੇ। MRF ਦੇ ਬੈਕ ਸਾਈਡ ਦੇ ਟਾਇਰ, 13 6 28 ਸਾਈਜ਼ ਹੈ ਜੀ। ਉਸ ਦੇ ਨਾਲ ਆ ਗਿਆ 3610 ਜੀ, ਇਹਦੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਜੀ। 92 ਮਾਡਲ ਹੈ, 1,65,000 ਰੁਪਈਆ ਡਿਮਾਂਡ ਆ। ਰੰਗ ਬੰਨ ਜੋ ਵੀ ਕੰਪਨੀ ਵੱਲੋਂ ਜੈਨੂਅਨ ਆ, ਕਿਤੋਂ ਵੀ ਇਹ ਟਰੈਕਟਰ ਪੇਂਟ ਵਗੈਰਾ ਨਹੀਂ ਹੋਇਆ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 475, 2002 ਮਾਡਲ ਆ, 2,32,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਆ, ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖ ਸਕਦੇ ਆ। ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਫਾਰਮ 60 ਜੀ, ਇਸ ਦੇ ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ ਜੀ। 96 ਮਾਡਲ ਆ, 2,05,000 ਰੁਪਈਆ ਡਿਮਾਂਡ ਆ ਜੀ। ਤੇ ਪੋਲੋ ਕੰਪਨੀ ਦੇ ਇਸ ਦੇ ਬੈਕ ਸਾਈਡ ਦੇ ਟਾਇਰ ਆ, 13 6 28 ਦੇ ਜੀ। ਉਸ ਦੇ ਨਾਲ ਆ ਗਿਆ ਜੀ 3610 ਇੱਕ ਹੋਰ ਫੋਰਡ, 90 ਮਾਡਲ ਆ ਜੀ। ਟਾਇਰਾਂ ਦੀ ਕੰਡੀਸ਼ਨ ਸਾਫ਼ ਆ, 1,55,000 ਰੁਪਈਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਉਹਦੇ ਨਾਲ ਆ ਗਿਆ ਜੀ ਫਾਰਮ 60, ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ ਜੀ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। 2005 ਮਾਡਲ ਆ, 2,62,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਮੈਸੀ ਆ ਗਿਆ ਜੀ 245। ਕਈ ਕਮੈਂਟ ਆਏ ਸੀ ਮੈਸੀ ਦੇ ਵੀ। 92 ਮਾਡਲ ਆ, 1,36,000 ਰੁਪਈਆ ਡਿਮਾਂਡ ਆ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਬੈਕ ਸਾਈਡ ਦੇ ਟਾਇਰ ਤੁਸੀਂ ਵੀਡੀਓ 'ਚ ਦੇਖ ਸਕਦੇ ਆ। 12 4 28 ਦੇ JK ਦੇ ਟਾਇਰ ਆ। ਤੁਹਾਡਾ ਆਪਣਾ ਬਾਈ ਟਰੈਕਟਰ? ਉਸ ਦੇ ਨਾਲ ਆ ਗਿਆ ਸਵਰਾਜ 735 ਤੇ 90 ਮਾਡਲ ਆ, 1,36,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ 740, 98 ਮਾਡਲ ਆ, 1,52,000 ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉਹਦੇ ਨਾਲ ਆ ਗਿਆ ਜੀ 3511, 96 ਮਾਡਲ ਆ, 1,15,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਮਹਿੰਦਰਾ 265 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਹੈ ਜੀ। 1,50,000 ਰੁਪਈਆ ਡਿਮਾਂਡ ਆ, 95 ਮਾਡਲ ਆ। ਤੇ ਉਸ ਦੇ ਨਾਲ ਆ ਗਿਆ 735। ਇਸ ਦੇ ਟਾਇਰਾਂ ਦੀ ਵੀ ਕੰਡੀਸ਼ਨ ਸਾਫ਼ ਪਈ ਆ। ਬੈਕ ਸਾਈਡ ਦੇ ਟਾਇਰ ਆਪਾਂ ਕਹਿ ਦਈਏ ਜਿਵੇਂ 50 ਕੁ ਪੈਸੇ ਹੈ, ਪੋਲੋ ਕੰਪਨੀ ਦੇ ਆ। ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖ ਲਓ ਤੇ ਮਾਡਲ 97, 1,25,000 ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ 724। ਇਹ 93 ਮਾਡਲ ਹੈ, 1,15,000 ਰੁਪਈਆ ਡਿਮਾਂਡ ਆ। ਉਹਦੇ ਨਾਲ 275 ਆ ਗਿਆ ਜੀ। ਇਹ 86 ਮਾਡਲ ਹੈ, 1,10,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ 735 ਆ ਗਿਆ ਜੀ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਮਾਡਲ ਆ 99 ਤੇ ਡਿਮਾਂਡ ਆ 1,90,000 ਰੁਪਈਆ। ਇਸ ਦਾ ਪੰਪ ਵੀ ਬਾਹਰ ਆ ਤੇ ਗੇਅਰ ਵੀ ਪੰਜ ਆ, ਕਿਉਂਕਿ 99 'ਚ ਇਹ ਟਰੈਕਟਰ ਪੰਜ ਗੇਅਰਾਂ ਵਿੱਚ ਆਏ ਹੋਏ ਸੀ। ਚਲੋ, ਆਪਣੇ ਕੋਲੇ ਮਾਲਕ ਆ ਗਏ ਆ ਤੇ ਮਾਲਕ ਦਾ ਆਪਾਂ ਤੁਹਾਨੂੰ ਨੰਬਰ ਤੇ ਨਾਂ ਜ਼ਰੂਰ ਦੱਸਾਂਗੇ। ਜੇ ਕਿਸੇ ਵੀ ਬਾਈ ਨੇ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਮ ਆ ਬਾਈ ਜੀ?
ਬਾਈ ਰਣਜੀਤ ਸਿੰਘ।
ਰਣਜੀਤ ਸਿੰਘ ਜੀ। ਤੇ ਪਿੰਡ ਕਿਹੜਾ ਜੀ?
ਆਪਣਾ ਸੇਖਾਂ ਕਲਾਂ ਵੀਰੇ।
ਸੇਖਾਂ ਕਲਾਂ ਬਾਈ ਦਾ ਪਿੰਡ ਆ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
9568।
95 68 ਜੀ।
68। 80846।
80846। ਲਓ ਜੀ, ਇਹ ਬਾਈ ਦਾ ਨੰਬਰ ਆ। ਤੇ ਜੇ ਤੁਸੀਂ ਟਰੈਕਟਰ ਲੈਣਾ ਚਾਹੁੰਦੇ ਹੋ, 735 ਕਾਫੀ ਡਿਮਾਂਡ ਆ, ਲੈ ਸਕਦੇ ਆ। ਨਾਲ ਇੱਕ 855 ਵੀ ਲੈ ਕੇ ਆਇਆ ਬਾਈ, ਇਹ ਵੀ ਤੁਹਾਨੂੰ ਦੱਸਦੇ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਸਾਫ਼ ਸੁਥਰੀ ਆ ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ JK ਦੇ ਆ, 13 6 28 ਦਾ ਸਾਈਜ਼ ਆ। ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਆ, 2001 ਮਾਡਲ ਆ, 6 ਝਰੀ ਕੀਤਾ ਹੋਇਆ ਟਰੈਕਟਰ ਆ, 2,90,000 ਰੁਪਈਆ ਡਿਮਾਂਡ ਆ। ਨੰਬਰ ਦੋਵੇਂ ਹੀ ਪੰਜਾਬ ਆ ਬਾਈ? ਲਓ ਜੀ, ਇਹ ਦੋਵੇਂ ਟਰੈਕਟਰ ਪੰਜਾਬ ਨੰਬਰ ਆ। ਕਿਸੇ ਵੀ ਬਾਈ ਨੇ ਟਰੈਕਟਰ ਖਰੀਦਣੇ ਹੋਣ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ 735 ਸਵਰਾਜ, 96 ਮਾਡਲ ਆ, 1,45,000 ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 275, ਇਹ ਮਾਡਲ ਹੈਗਾ ਜੀ, ਤੁਹਾਨੂੰ ਦੱਸਦੇ ਆ। ਟਾਇਰਾਂ ਦੀ ਕੰਡੀਸ਼ਨ ਜਿਹੜੀ ਸਾਫ਼ ਆ, ਰੰਗ ਬੰਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਇਹ ਟਰੈਕਟਰ ਅਜੇ ਮੰਡੀ 'ਚ ਆ ਕੇ ਲੱਗਾ ਹੀ ਹੋਇਆ, ਇਸ ਤੇ ਮਾਰਕਾ ਨਹੀਂ ਲੱਗਿਆ ਹੈਗਾ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, 1,98,000 ਰੁਪਈਆ ਡਿਮਾਂਡ ਆ, 99 ਮਾਡਲ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ ਜੀ। ਉਸ ਦੇ ਨਾਲ ਆ ਗਿਆ ਜੀ 475, ਇਹ 2000 ਪੂਰਾ ਮਾਡਲ ਆ ਜੀ, 2,40,000 ਰੁਪਈਆ ਡਿਮਾਂਡ ਆ, ਡਬਲ ਕਲੱਚ ਟਰੈਕਟਰ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਸੁਥਰੀ ਆ ਇਸ ਟਰੈਕਟਰ ਦੇ। ਪੋਲੋ ਕੰਪਨੀ ਦੇ ਬੈਕ ਸਾਈਡ ਦੇ ਟਾਇਰ ਆ, 13 6 28 ਦੇ ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਆ ਜੀ। ਤੁਸੀਂ ਚੰਗੀ ਤਰ੍ਹਾਂ ਵੇਖ ਸਕਦੇ ਆ, ਰੰਗ ਬੰਨ ਦਾ ਵੀ ਟਰੈਕਟਰ ਸਾਫ਼ ਪਿਆ। ਅੰਕਲ, ਤੁਹਾਡਾ ਆਪਣਾ ਹੀ ਟਰੈਕਟਰ ਹੀ? ਆਪਣਾ ਮੋਬਾਈਲ ਨੰਬਰ ਦੱਸਿਓ ਜੀ।
97804।
97800 4 ਜੀ।
4। 07977।
07977। ਲੋ ਵੀ ਆਪਣੇ ਕਿਸਾਨ ਭਰਾਵਾਂ ਦੀ ਡਿਮਾਂਡ ਸੀ 475 ਦੀ ਵੀਡੀਓ, ਤੇ ਮਾਲਕ ਦਾ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਤਾ, ਤੁਸੀਂ ਖਰੀਦ ਸਕਦੇ ਆ ਵੀਡੀਓ 'ਚ ਦੇਖ ਕੇ। ਉਹਦੇ ਨਾਲ ਆ ਗਿਆ ਸੋਨਾਲੀਕਾ 60 ਹੀ, ਸਾਫ ਸੁਥਰੀ ਕੰਡੀਸ਼ਨ ਹੈ ਜੀ ਇਸ ਟਰੈਕਟਰ ਦੀ ਵੀ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ। ਬੈਕ ਸਾਈਡ ਦੇ ਟਾਇਰ ਜੇਕੇ ਦੇ 16 9 28 ਦੇ ਬਾਈ ਜੀ, 16 9 28 ਦੇ ਬਾਈ ਦੇ ਟਾਇਰ ਪਾਏ ਹੋਏ ਨੇ ਤੇ ਕੰਡੀਸ਼ਨ ਨਾਲੋਂ ਸਾਫ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆ ਬਾਈ ਜੀ?
ਦੀਪਗੜ੍ਹ ਜੀ।
ਦੀਪਗੜ੍ਹ ਬਾਈ ਦਾ ਪਿੰਡ ਆ। ਨਾਮ ਜੀ?
ਨਾਮ ਹਰਬੰਸ।
ਹਰਬੰਸ ਬਾਈ ਦਾ ਨਾਮ ਹੈ ਤੇ ਮੋਬਾਈਲ ਨੰਬਰ ਦੱਸੋ ਜੀ।
98726 60822।
98726 60 822।
822।
ਲਓ ਜੀ, ਜੇ ਕਿਸੇ ਨੇ ਖਰੀਦਣਾ ਟਰੈਕਟਰ, 2002 ਮਾਡਲ ਆ, 2,70,000 ਰੁਪਏ ਡਿਮਾਂਡ ਆ, 2,70,000 ਰੁਪਏ ਬਾਈ ਦੀ ਡਿਮਾਂਡ ਆ ਜੀ। ਉਹਦੇ ਨਾਲ ਆ ਗਈ 5310, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਚਾਰੇ ਟਾਇਰ ਬਿਲਕੁਲ ਨਵੇਂ ਨੇ ਇਸ ਟਰੈਕਟਰ ਦੇ। MRF ਦੇ ਬੈਕ ਸਾਈਡ ਦੇ ਸੀਐਟ ਦੇ ਨੇ, ਮੂਹਰਲੇ MRF ਦੇ ਨੇ ਟਾਇਰ। 2010 ਮਾਡਲ ਆ, 5 ਲੱਖ ਤੇ 25,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ 16 9 28 ਆ। ਪੂਰੀ ਸਾਫ਼ ਕੰਡੀਸ਼ਨ ਦਾ ਇਹ ਟਰੈਕਟਰ ਹੈ ਜੀ। ਤੁਹਾਡਾ ਵੀ ਉਹ ਆ ਬਾਪੂ ਦਾ, ਠੀਕ ਹੈ। ਉਸ ਦੇ ਨਾਲ ਆ ਗਿਆ ਜੀ 3630, ਉਹਨਾਂ ਦਾ ਨੰਬਰ ਹੈਗਾ ਤੁਹਾਡੇ ਕੋਲ? 3630 2016 ਮਾਡਲ ਆ, 5 ਲੱਖ ਤੇ 80,000 ਰੁਪਈਆ ਡਿਮਾਂਡ ਆ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ MRF ਦੇ ਆ ਤੇ ਬਹੁਤ ਹੀ ਸੋਹਣਾ ਟਰੈਕਟਰ ਆ। 2016 ਮਾਡਲ ਆ, 5 ਲੱਖ 80,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਇੱਕ ਹੋਰ 3630, 2014 ਮਾਡਲ ਆ, 5 ਲੱਖ 75,000 ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ ਤੇ ਬੈਕ ਸਾਈਡ ਦੇ ਟਾਇਰ ਪੋਲੋ ਕੰਪਨੀ ਦੇ ਆ ਤੇ ਰੰਗ ਬੰਨ ਲਓ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 265, ਪੰਜਾਬ ਨੰਬਰ ਆ ਜੀ, 95 ਮਾਡਲ ਆ, 1 ਲੱਖ ਤੇ 85,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਚਲੋ ਆਪਣੇ ਕਿਸਾਨ ਭਰਾਵਾਂ ਦੇ ਕਮੈਂਟ ਟਰਾਲੀਆਂ ਦੇ ਵੀ ਸੀ। ਇਹ ਟਰਾਲੀ ਜਿਹੜੀ 88,000 ਰੁਪਈਏ ਦੀ ਹੈ ਜੀ। ਇਹਦਾ ਸਾਈਜ਼ ਹੈ ਜੀ 11 6। ਤੇ ਉਸ ਦੇ ਨਾਲ ਆ ਗਿਆ ਜੀ, ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ, ਰੰਗ ਬੰਨ ਜੋ ਵੀ ਇਹਦਾ। ਉਸ ਦੇ ਨਾਲ ਆ ਗਈ ਜੀ 11 6 ਦੀ ਇੱਕ ਹੋਰ ਟਰਾਲੀ, 80,000 ਰੁਪਈਆ ਡਿਮਾਂਡ ਆ ਤੇ 9417128092 ਇਸ ਟਰਾਲੀ ਦੇ ਮਾਲਕ ਦਾ ਨੰਬਰ ਆ ਜੀ। ਉਹਦੇ ਨਾਲ ਆ ਗਿਆ ਜੀ 90 ਮਾਡਲ, 1,10,000 ਰੁਪਈਆ ਡਿਮਾਂਡ ਆ, ਸਵਰਾਜ 735। ਉਹਦੇ ਨਾਲ ਇੱਕ 735 ਹੋਰ ਆ ਗਿਆ ਜੀ, ਇਹ 95 ਮਾਡਲ ਆ, 1,50,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਮਹਿੰਦਰਾ ਆ ਗਿਆ ਜੀ 575, 1,48,000 ਰੁਪਈਆ ਡਿਮਾਂਡ ਆ ਜੀ। ਤੇ ਉਸ ਦੇ ਨਾਲ ਆ ਗਿਆ ਸੋਨਾਲੀਕਾ 750 RX, 11 model ਆ ਜੀ, 3,75,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਬੈਕ ਸਾਈਡ ਦੇ ਟਾਇਰ ਗੁੱਡਈਅਰ ਦੇ 14 9 28 ਦੇ ਨੇ, ਜਿਹੜਾ ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਹੈ ਜੀ। ਉਹਦੇ ਨਾਲ 855 ਆ ਗਿਆ ਜੀ, 98 ਮਾਡਲ ਆ, 2,10,000 ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਫਾਰਮ 60, 96 ਮਾਡਲ ਆ, 1,95,000 ਰੁਪਈਆ ਡਿਮਾਂਡ ਆ ਜੀ। ਤੇ ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 575, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ ਇਸ ਦੇ, 95 ਮਾਡਲ ਆ, 1,75,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ 475 ਮਹਿੰਦਰਾ ਆ ਗਿਆ ਜੀ, 99 ਮਾਡਲ ਆ, 2,35,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਹੈ ਬੈਕ ਸਾਈਡ ਦੇ, ਡਬਲ ਕਲੱਚ ਟਰੈਕਟਰ। ਉਹਦੇ ਨਾਲ ਆ ਗਏ ਮਹਿੰਦਰਾ ਅਰਜਨ 605, 2013 ਮਾਡਲ ਆ, 4,25,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਤੇ ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ਼ ਪਿਆ। ਗੁੱਡਈਅਰ ਦੇ ਬੈਕ ਸਾਈਡ ਦੇ 16 9 28 ਦੇ ਟਾਇਰ ਆ ਜੀ। ਚਲੋ ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਕਾਫੀ ਖੜੇ ਨੇ, ਦਿਖਾਣੇ ਆ। DI 750 ਆ ਗਿਆ ਜੀ, ਮਾਡਲ 2002 ਆ, 2,70,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ MRF ਦੇ ਨੇ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ, 13 6 28 ਦੇ। ਉਹਦੇ ਨਾਲ ਆ ਗਿਆ ਜੀ 855, 2001 ਮਾਡਲ ਆ, 2,60,000 ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਰੰਗ ਬੰਨ ਵੱਲੋਂ ਵੀ ਟਰੈਕਟਰ ਸਾਫ਼ ਆ, ਪੰਜਾਬ ਨੰਬਰ ਆ। MRF ਦੇ ਬੈਕ ਸਾਈਡ ਦੇ 13 6 28 ਦੇ ਟਾਇਰ ਨੇ ਇਸ ਦੇ। ਉਹਦੇ ਨਾਲ ਆ ਗਿਆ 5500 ਨਿਊ ਹਾਲੈਂਡ, ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਵੱਲੋਂ ਵੀ ਟਰੈਕਟਰ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ 16 9 28 ਆ।
ਤੇ ਮਾਡਲ 12, 4,65,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ DI 60, 2004 model ਆ, 3,10,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਆ ਤੇ 14 9 28 ਦੇ ਬੈਕ ਸਾਈਡ ਦੇ ਟਾਇਰ ਆ। ਤੁਸੀਂ ਕੰਡੀਸ਼ਨ ਟਰੈਕਟਰ ਦੀ ਵੀਡੀਓ 'ਚ ਦੇਖ ਸਕਦੇ ਹੋ, ਪੂਰੀ ਸਾਫ਼ ਆ। ਉਸ ਦੇ ਨਾਲ ਆ ਗਈ 855 ਸਵਰਾਜ, 13 ਮਾਡਲ ਆ, 4,55,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜਿਹੜੇ ਬਿਲਕੁਲ ਨਵੇਂ ਨੇ ਇਸ ਦੇ, ਗੁੱਡੀਅਰ ਦੇ ਟਾਇਰ ਨੇ। 14 9 28 ਦਾ ਬੈਕ ਸਾਈਡ ਦਾ ਟਾਇਰਾਂ ਦਾ ਸਾਈਜ਼ ਆ ਤੇ ਕੰਡੀਸ਼ਨ ਪੂਰੀ ਸਾਫ਼ ਪਈ ਹੈ ਇਸ ਟਰੈਕਟਰ ਦੀ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ 60, ਇਹ 14 ਮਾਡਲ ਆ, 3,90,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਥੋੜੇ ਜਿਹੇ ਘਾਸੇ ਪਏ ਹੋਏ ਨੇ, ਮੂਹਰਲੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਬੰਨ ਨਾਲੋਂ ਟਰੈਕਟਰ ਬਹੁਤ ਜ਼ਿਆਦਾ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ DI 750 Sonalika, 2001 model ਆ ਜੀ, 2,45,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਨੇ, ਗੁੱਡੀਅਰ ਦੇ ਬੈਕ ਸਾਈਡ ਦੇ ਟਾਇਰ ਨੇ, 14 9 28 ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਆ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।